ਭਾਈ amritpal singh Mehron। ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਪਰਦਾ ਵੱਲੋਂ ਭਾਈ amritpal singh Mehron ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ। ਇਸ ਚੀਜ਼ ਦਾ ਮੈਂ ਸੰਗਤਾਂ ਕੋਲੋਂ ਮਾਫੀ ਮੰਗਦਾ ਔਰ ਅੱਗੇ ਵਾਸਤੇ ਵੀ ਸੁਚੇਤ ਰਹਿ ਕੇ ਚੱਲਾਂਗੇ। ਤੇ ਮੈਨੂੰ ਮਹਿਸੂਸ ਹੁੰਦਾ ਕਿ ਸੰਗਤਾਂ ਦੇ ਹਿਰਦਿਆਂ ਨੂੰ ਬਹੁਤ ਠੇਸ ਪਹੁੰਚੀ ਆ, ਤੇ ਉਹਦੀ ਆਪਾਂ ਖਿਮਾ ਵੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨਾਂ ਤੋਂ ਨਾਨਕਸਰ ਸੰਪਰਦਾ ਬਾਰੇ ਵਿਵਾਦ ਚੱਲ ਰਹੇ ਨੇ, ਜਿਸ ਤਰ੍ਹਾਂ ਕਿ ਚਰਨ ਘਾਟ ਦਾ ਮਸਲਾ, ਜੋ ਉੱਥੋਂ ਦੇ ਸਾਧ ਨੇ ਲੜਕੀਆਂ ਦੇ ਨਾਲ ਕੁਕਰਮ ਕੀਤਾ, ਉਹ ਬੇਸ਼ੱਕ ਸੰਪਰਦਾ ਨਾਲ ਉਹਦਾ ਕੋਈ ਸੰਬੰਧ ਨਹੀਂ ਸੀ, ਉਹਨੇ ਨਾਮ ਵਰਤਿਆ ਨਾਨਕਸਰ ਦਾ। ਦੂਸਰਾ ਜੱਸੀ ਜੋ ਇੱਥੇ ਕਰਮਚਾਰੀ ਸੀ ਨਾਨਕਸਰ ਦੇ ਵਿੱਚ, ਮੁਲਾਜ਼ਮ ਸੀ, ਤਨਖਾਹ 'ਤੇ ਲੱਗਾ ਹੋਇਆ ਸੀ, ਜੋ ਉਸਨੇ ਬੱਚੇ ਦੇ ਨਾਲ ਕੁਕਰਮ ਕੀਤਾ ਤੇ ਦਾਸ ਨੇ ਹੀ ਉਸ ਨੂੰ ਪੁਲਿਸ ਨੂੰ ਫੜਾਇਆ ਸੀਗਾ ਤੇ ਬੇਨਤੀ ਕੀਤੀ ਸੀ ਵੀ ਵੱਧ ਤੋਂ ਵੱਧ ਸਖਤ ਤੋਂ ਸਖਤ ਧਾਰਾਂ ਲਾਈਆਂ ਜਾਣ। ਇਹ ਬਹੁਤ ਘਿਨੌਣੀ ਹਰਕਤ ਸੀਗੀ। ਔਰ ਅਗਰ ਅੱਜ ਵੀ ਜੇ ਗੌਰਮੈਂਟ ਵੱਲੋਂ ਕੋਈ ਕਾਨੂੰਨੀ ਕਾਰਵਾਈ ਵਿੱਚ ਢਿੱਲ ਮੱਠ ਆ, ਤੇ ਮੈਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਖਤ ਤੋਂ ਸਖਤ ਉਹਨਾਂ ਦੇ ਧਾਰਾਂ ਲਾਈਆਂ ਜਾਣ ਤਾਂ ਕਿ ਉਹ ਇਹੋ ਜਿਹੇ ਵਿਅਕਤੀ ਬਾਹਰ ਨਾ ਆ ਸਕਣ। ਦੂਸਰੀ ਬੇਨਤੀ ਆ ਕਿ ਜੋ ਐਡਾ ਵੱਡਾ ਵਾਕਿਆ ਹੋਇਆ, ਨਾਨਕਸਰ ਦੇ ਸੰਪਰਦਾ ਨੂੰ ਕਿੰਨਾ ਧੱਬਾ ਲਾਇਆ, ਤੇ ਇਸ ਚੀਜ਼ ਦਾ ਮੈਂ ਸੰਗਤਾਂ ਕੋਲੋਂ ਮਾਫੀ ਮੰਗਦਾ ਔਰ ਅੱਗੇ ਵਾਸਤੇ ਵੀ ਸੁਚੇਤ ਰਹਿ ਕੇ ਚੱਲਾਂਗੇ। ਭਾਵੇਂ ਕੋਈ ਕਰਮਚਾਰੀ ਸੀ, ਪਰ ਠੇਸ ਤੇ ਸੰਪਰਦਾ ਨੂੰ ਪਹੁੰਚਦੀ ਆ ਨਾ। ਹੁਣ ਇੱਦਾਂ ਪਤਾ ਨਹੀਂ ਲੱਗਦਾ ਵੀ ਕੌਣ ਇੱਥੇ ਕੀ ਹੋ ਰਿਹਾ, ਪਰ ਲੇਕਿਨ ਜਿਹੜੀ ਠੇਸ ਆ ਉਹ ਸੰਪਰਦਾ ਨੂੰ ਪਹੁੰਚਦੀ ਹੈ। ਇਹ ਮੈਨੂੰ ਮਹਿਸੂਸ ਹੁੰਦਾ ਕਿ ਸੰਗਤਾਂ ਦੇ ਹਿਰਦਿਆਂ ਨੂੰ ਬਹੁਤ ਠੇਸ ਪਹੁੰਚੀ ਆ ਤੇ ਉਹਦੀ ਆਪਾਂ ਖਿਮਾ ਵੀ ਮੰਗਦੇ ਹਾਂ। ਔਰ ਭਾਈ amritpal singh Mehron ਜੋ ਇਸ ਸਟੈਪ ਦੇ ਵਿੱਚ ਆਏ, ਔਰ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਪਰਦਾ ਵੱਲੋਂ ਭਾਈ amritpal singh Mehron ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਵੱਲੋਂ ਵੀ ਸਾਰਾ ਜੋ ਹੈ ਅਸਲੀਅਤ ਉਹ ਆਪ ਦੱਸਣਗੇ, ਮੈਂ ਆਪਣੀ ਜ਼ਬਾਨੋਂ ਨਹੀਂ ਦੱਸ ਸਕਦਾ, ਤੇ ਉਹ ਸਾਰਾ ਸਾਹਮਣੇ ਸੰਗਤਾਂ ਦੇ ਲਿਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨਾਂ ਤੋਂ ਨਾਨਕਸਰ ਸੰਪਰਦਾ ਬਾਰੇ ਵਿਵਾਦ ਚੱਲ ਰਹੇ ਨੇ, ਜਿਸ ਤਰ੍ਹਾਂ ਕਿ ਚਰਨ ਘਾਟ ਦਾ ਮਸਲਾ, ਜੋ ਉੱਥੋਂ ਦੇ ਸਾਧ ਨੇ ਲੜਕੀਆਂ ਦੇ ਨਾਲ ਕੁਕਰਮ ਕੀਤਾ, ਉਹ ਬੇਸ਼ੱਕ ਸੰਪਰਦਾ ਨਾਲ ਉਹਦਾ ਕੋਈ ਸੰਬੰਧ ਨਹੀਂ ਸੀ, ਉਹਨੇ ਨਾਮ ਵਰਤਿਆ ਨਾਨਕਸਰ ਦਾ। ਦੂਸਰਾ ਜੱਸੀ ਜੋ ਇੱਥੇ ਕਰਮਚਾਰੀ ਸੀ ਨਾਨਕਸਰ ਦੇ ਵਿੱਚ, ਮੁਲਾਜ਼ਮ ਸੀ, ਤਨਖਾਹ 'ਤੇ ਲੱਗਾ ਹੋਇਆ ਸੀ, ਜੋ ਉਸਨੇ ਬੱਚੇ ਦੇ ਨਾਲ ਕੁਕਰਮ ਕੀਤਾ ਤੇ ਦਾਸ ਨੇ ਹੀ ਉਸ ਨੂੰ ਪੁਲਿਸ ਨੂੰ ਫੜਾਇਆ ਸੀਗਾ ਤੇ ਬੇਨਤੀ ਕੀਤੀ ਸੀ ਵੀ ਵੱਧ ਤੋਂ ਵੱਧ ਸਖਤ ਤੋਂ ਸਖਤ ਧਾਰਾਂ ਲਾਈਆਂ ਜਾਣ। ਇਹ ਬਹੁਤ ਘਿਨੌਣੀ ਹਰਕਤ ਸੀਗੀ। ਔਰ ਅਗਰ ਅੱਜ ਵੀ ਜੇ ਗੌਰਮੈਂਟ ਵੱਲੋਂ ਕੋਈ ਕਾਨੂੰਨੀ ਕਾਰਵਾਈ ਵਿੱਚ ਢਿੱਲ ਮੱਠ ਆ, ਤੇ ਮੈਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਖਤ ਤੋਂ ਸਖਤ ਉਹਨਾਂ ਦੇ ਧਾਰਾਂ ਲਾਈਆਂ ਜਾਣ ਤਾਂ ਕਿ ਉਹ ਇਹੋ ਜਿਹੇ ਵਿਅਕਤੀ ਬਾਹਰ ਨਾ ਆ ਸਕਣ। ਦੂਸਰੀ ਬੇਨਤੀ ਆ ਕਿ ਜੋ ਐਡਾ ਵੱਡਾ ਵਾਕਿਆ ਹੋਇਆ, ਨਾਨਕਸਰ ਦੇ ਸੰਪਰਦਾ ਨੂੰ ਕਿੰਨਾ ਧੱਬਾ ਲਾਇਆ, ਤੇ ਇਸ ਚੀਜ਼ ਦਾ ਮੈਂ ਸੰਗਤਾਂ ਕੋਲੋਂ ਮਾਫੀ ਮੰਗਦਾ ਔਰ ਅੱਗੇ ਵਾਸਤੇ ਵੀ ਅਸੀਂ ਸੁਚੇਤ ਰਹਿ ਕੇ ਚੱਲਾਂਗੇ। ਭਾਵੇਂ ਕੋਈ ਕਰਮਚਾਰੀ ਸੀ, ਪਰ ਠੇਸ ਤੇ ਸੰਪਰਦਾ ਨੂੰ ਪਹੁੰਚਦੀ ਹੈ ਨਾ। ਹੁਣ ਇੱਦਾਂ ਪਤਾ ਨਹੀਂ ਲੱਗਦਾ ਵੀ ਕੌਣ ਇੱਥੇ ਕੀ ਹੋ ਰਿਹਾ, ਪਰ ਲੇਕਿਨ ਜਿਹੜੀ ਠੇਸ ਆ ਉਹ ਸੰਪਰਦਾ ਨੂੰ ਪਹੁੰਚਦੀ ਹੈ। ਇਹ ਮੈਨੂੰ ਮਹਿਸੂਸ ਹੁੰਦਾ ਕਿ ਸੰਗਤਾਂ ਦੇ ਹਿਰਦਿਆਂ ਨੂੰ ਬਹੁਤ ਠੇਸ ਪਹੁੰਚੀ ਆ ਤੇ ਉਹਦੀ ਆਪਾਂ ਖਿਮਾ ਵੀ ਮੰਗਦੇ ਹਾਂ। ਔਰ ਭਾਈ amritpal singh Mehron ਜੋ ਇਸ ਸਟੈਪ ਦੇ ਵਿੱਚ ਆਏ, ਔਰ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਪਰਦਾ ਵੱਲੋਂ ਭਾਈ amritpal singh Mehron ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਵੱਲੋਂ ਵੀ ਸਾਰਾ ਜੋ ਹੈ ਅਸਲੀਅਤ ਉਹ ਆਪ ਦੱਸਣਗੇ, ਮੈਂ ਆਪਣੀ ਜ਼ਬਾਨੋਂ ਨਹੀਂ ਦੱਸ ਸਕਦਾ, ਤੇ ਉਹ ਸਾਰਾ ਸਾਹਮਣੇ ਸੰਗਤਾਂ ਦੇ ਲਿਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।